ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਆਪਣੇ Sifat boutique ਤੇ। ਹੋ ਤੁਸੀਂ ਸਾਰੇ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ ਜੀ। ਆਪਾਂ ਲੈ ਕੇ ਆਏ ਤੁਹਾਡੇ ਲਈ ਕੋਟਰੇਜ ਦੇ ਸੂਟ ਬਹੁਤ ਹੀ ਜ਼ਿਆਦਾ ਸੋਹਣੇ। ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਪਸੰਦ ਹੋਵੇ, ਤੁਸੀਂ ਸਕਰੀਨਸ਼ਾਟ ਲੈ ਕੇ ਜੀ ਮੇਰੇ WhatsApp number ਤੇ ਮੈਨੂੰ ਭੇਜ ਸਕਦੇ ਹੋ ਤੇ ਆਪਦੇ ਲਈ ਤੁਸੀਂ ਉਹ ਸੂਟ ਬੁੱਕ ਕਰ ਸਕਦੇ ਹੋ। ਆਪਾਂ ਮਾਫੀ ਚਾਹੁੰਦੇ ਹਾਂ ਜੀ, ਕਾਫੀ ਦਿਨਾਂ ਤੋਂ ਆਪਾਂ ਵੀਡੀਓ ਅਪਲੋਡ ਨਹੀਂ ਕੀਤੀ ਗੀ। ਪਿਛਲੀ ਵੀਡੀਓ ਨੂੰ ਆਪਣੀ ਨੂੰ ਕਾਫੀ ਜ਼ਿਆਦਾ ਪਿਆਰ ਦਿੱਤਾ ਤੁਸੀਂ, ਇਸ ਵੀਡੀਓ ਨੂੰ ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰਨਾ। ਤੇ ਲਓ ਜੀ, ਆਪਾਂ ਤੁਹਾਡਾ ਜ਼ਿਆਦਾ ਟਾਈਮ ਨਹੀਂ ਲੈਂਦੇ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਤੇ ਪਲੀਜ਼ ਮੈਂ ਰਿਕੁਐਸਟ ਕਰਦੀ ਹਾਂ ਜੀ, ਆਪਣੇ ਇੰਸਟਾਗ੍ਰਾਮ ਦਾ ਪੇਜ ਹੈਗਾ ਜੀ Sifat boutique, ਉੱਥੇ ਜਾ ਕੇ ਵੀ ਆਪਾਂ ਨੂੰ ਫੋਲੋ ਕਰਨਾ। ਲਓ ਜੀ, ਆਪਣੇ ਉੱਥੇ ਸਾਰੇ ਸੂਟ ਬਹੁਤ ਜ਼ਿਆਦਾ ਸੋਹਣੇ ਸੋਹਣੇ ਸੂਟ ਹੈ। ਤੇ ਲਓ ਜੀ, ਤੁਸੀਂ ਆਪਣੇ ਸੂਟ ਵੇਖੋ, ਚੈੱਕ ਕਰੋ। ਬਹੁਤ ਸੋਹਣਾ ਕੋਟਰੇਜ ਹੈ, ਬਲੈਕ ਕਲਰ ਹੈ, ਸਾਰਿਆਂ ਦਾ ਫੇਵਰੇਟ ਕਲਰ ਹੁੰਦਾ ਜੀ। ਪ੍ਰਿੰਟ ਚੈੱਕ ਕਰੋ ਤੁਸੀਂ, ਕਿੰਨਾ ਪਿਆਰਾ ਹੈਗਾ। ਤੇ ਇਹ ਮੈਚਿੰਗ ਸੂਟ ਹੈ ਜੀ, ਬੜੇ ਸੋਹਣੇ ਸੋਹਣੇ ਬਲੈਕ ਸਲਵਾਰਾਂ ਨਾਲ। ਤੇ ਬਿਲਕੁਲ ਇਹਦੇ ਉੱਪਰ ਬੁਰ ਨਹੀਂ ਆਊਗਾ, ਲਾਈਟ weight ਕੋਟਰੇਜ। ਤੇ 2.5 ਮੀਟਰ ਹੈਗਾ ਜੀ ਸ਼ਰਟ ਦਾ ਤੇ 2.5 ਮੀਟਰ ਹੈਗਾ ਸਲਵਾਰ ਦਾ। ਤੇ ਕਲਰ ਬਿਲਕੁਲ ਜਿਹੜਾ ਬਲੈਕ ਕਲਰ ਹੁੰਦਾ ਜੀ, ਮੈਚਿੰਗ ਚੈੱਕ ਕਰੋ ਤੁਸੀਂ, ਬੜੀ ਪਿਆਰੀ ਹੈ। ਤੇ ਬਹੁਤ ਜ਼ਿਆਦਾ ਸੋਹਣੇ ਸੂਟ ਦੀ ਗਰੇਸ ਆ ਗਈ, ਸੂਟ ਸਿਲਾਈ ਹੋ ਗਿਆ। ਤੇ ਭੈਣਾਂ ਨੂੰ ਮੈਨੂੰ ਉਮੀਦ ਹੈ ਪਸੰਦ ਆਉਣਗੇ ਅੱਜ ਵਾਲੇ ਸੂਟ। ਤੇ ਇਹਦੇ ਵਿੱਚ ਆਪਾਂ ਤੁਹਾਨੂੰ ਕਲਰ ਚੈੱਕ ਕਰਵਾਉਣੇ ਜੀ। ਤੇ ਇਹ ਹੋ ਗਿਆ ਜੀ ਮਹਿੰਦੀ ਕਲਰ, ਪ੍ਰਿੰਟ ਚੈੱਕ ਕਰੋ ਤੁਸੀਂ, ਬਹੁਤ ਸੋਹਣੀ ਵੈਰਾਈਟੀ ਆਈ ਆਪਣੇ ਕੋਲੇ ਨਵੀਂ। ਇਹ ਵੇਖੋ ਜੀ, ਕਲਰ ਤੁਸੀਂ ਚੈੱਕ ਕਰ ਸਕਦੇ ਹੋ। ਜਿੰਨੇ ਵੀ ਆਪਾਂ ਤੁਹਾਨੂੰ ਪੀਸ ਦਿਖਾਵਾਂਗੇ, ਸਾਰੇ ਸਿਲੈਕਟਡ ਜਿਹੇ ਪੀਸ ਹੋਣਗੇ। ਲਓ, ਆਰ ਦੀ ਮੈਚਿੰਗ ਬੜੀ ਪਿਆਰੀ ਹੈ, ਬਹੁਤ ਸੋਹਣਾ ਸੂਟ ਹੈਗਾ। ਦੇਖੋ, ਤੁਸੀਂ ਸਕਰੀਨਸ਼ਾਟ ਲਓ ਜੀ। ਬਲੈਕ ਕਲਰ ਬਹੁਤ ਹੀ ਜ਼ਿਆਦਾ ਸੋਹਣਾ ਤੇ ਇਹ ਮਹਿੰਦੀ ਕਲਰ ਬਹੁਤ ਸੋਹਣਾ। ਕਲਰ ਸਾਰੇ ਜਿੰਨੇ ਵੀ ਆਪਾਂ ਤੁਹਾਨੂੰ ਚੈੱਕ ਕਰਵਾਵਾਂਗੇ ਜੀ, ਇੱਕ ਤੋਂ ਇੱਕ ਸੋਹਣੇ ਹੋਣਗੇ ਕਲਰ। ਦੇਖੋ, ਠੀਕ ਹੈ। ਲਓ ਭੈਣੇ, ਤੁਸੀਂ ਜਲਦੀ ਜਲਦੀ ਸਕਰੀਨਸ਼ਾਟ ਲੈਣਾ ਤੇ ਆਪਣੇ WhatsApp number ਤੇ ਤੁਸੀਂ ਭੇਜ ਦਿਓ। ਤੇ ਕਲਰ ਤੁਸੀਂ ਚੈੱਕ ਕਰ ਸਕਦੇ ਹੋ ਜੀ। ਮੈਂ ਤੁਹਾਨੂੰ ਪੂਰੀ ਖੋਲ ਕੇ ਸ਼ਰਟ ਦਿਖਾਉਣੀ ਹੈ, ਇਹਦੀ ਮੈਚਿੰਗ। ਇੱਕ ਦੇਖੋ, ਬੜਾ ਸੋਹਣਾ ਪ੍ਰਿੰਟ ਹੈਗਾ, ਖਿੜਵਾਂ ਖਿੜਵਾਂ ਜਿਹਾ ਪ੍ਰਿੰਟ ਹੈਗਾ, ਨਾਲ ਇਹਦੇ ਸਲਵਾਰ ਹੈਗੀ ਹੈ ਜੀ। ਦੇਖੋ, ਬੋਟਲ ਗ੍ਰੀਨ ਕਲਰ ਹੈਗਾ।
ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈ ਸੂਟ ਦਾ, ਬਹੁਤ ਸੋਹਣੇ ਸੋਹਣੀ ਮੈਚਿੰਗ ਹੈ ਸੂਟਾਂ ਦੀ। ਤੇ ਇਹਦੇ ਵਿੱਚ ਆ ਗਿਆ ਜੀ ਬੇਬੀ ਪਿੰਕ। ਲਓ, ਇਹ ਬੇਬੀ ਬੇਬੀ ਪਿੰਕ ਆ ਗਿਆ। ਇਹ ਸਲਵਾਰ ਹੋ ਗਈ ਤੇ ਤੁਸੀਂ ਇਹਦਾ ਵੀ ਪ੍ਰਿੰਟ ਚੈੱਕ ਕਰ ਸਕਦੇ ਹੋ, ਬੜਾ ਹੀ ਸੋਹਣਾ ਹੈਗਾ। ਇੱਕ ਨੰਬਰ ਕੁਆਲਿਟੀ ਦਾ ਆਪਣੇ ਕੋਲੇ ਜੀ ਫੈਬਰਿਕ ਮਿਲੂਗਾ ਕਿ ਬਿਲਕੁਲ ਇਹਦੇ ਉੱਪਰ ਬੁਰ ਨਹੀਂ ਆਊਗਾ। ਇਸ ਚੀਜ਼ ਦੀ ਆਪਣੀ ਫੁੱਲ ਗਾਰੰਟੀ ਰਹੂਗੀ, ਬਿਲਕੁਲ ਵੀ ਇਹਦੇ ਉੱਪਰ ਬੁਰ ਨਹੀਂ ਆਉਂਦਾਗਾ। ਬਹੁਤ ਹੀ ਜ਼ਿਆਦਾ ਸੋਹਣਾ ਸੂਟ ਸਿਲਾਈ ਹੋ ਕੇ ਬਹੁਤ ਜ਼ਿਆਦਾ ਸੋਹਣਾ ਸੂਟ ਬਣੂਗਾ। ਪ੍ਰਿੰਟ ਬਹੁਤ ਜ਼ਿਆਦਾ ਸੋਹਣੇ ਹੈ। ਹੋ ਸਕਦਾ ਥੋੜਾ ਬਹੁਤਾ ਵੀਡੀਓ ਦੇ ਵਿੱਚ ਕਲਰ ਦਾ ਫਰਕ ਪੈਂਦਾ ਹੋਵੇ, ਵੈਸੇ ਬਹੁਤ ਜ਼ਿਆਦਾ ਸੋਹਣੇ ਕਲਰ ਹੈਗੇ। ਸਾਰੀਆਂ ਭੈਣਾਂ ਨੂੰ ਬਹੁਤ ਜ਼ਿਆਦਾ ਪਸੰਦ ਆਉਣਗੇ। ਤੇ ਤੁਸੀਂ ਭੈਣੋ ਸਾਰੀਆਂ ਜਾਣੀਆਂ, ਮਤਲਬ ਜੋ ਵੀ ਆਪਣੀ ਵੀਡੀਓ ਨੂੰ ਪਹਿਲੀ ਵਾਰ ਵੇਖਣ ਆਇਆ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਵੀਡੀਓ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ ਮੇਰੀਆਂ ਭੈਣਾਂ, ਪਲੀਜ਼। ਇਸ ਚੀਜ਼ ਦੀ ਤੁਸੀਂ ਮੇਰੀ ਸਾਰੇ ਜਣਿਆਂ ਨੇ ਮਦਦ ਕਰਨੀ ਹੈ, ਰਿਕੁਐਸਟ ਹੈ ਜੀ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਜਿੰਨੇ ਵੀ ਸੂਟ ਹੈਗੇ ਬਹੁਤ ਜ਼ਿਆਦਾ ਸੋਹਣੇ ਹੈਗੇ। ਦੇਖੋ ਕਿੰਨਾ ਸੋਹਣੇ ਸੂਟ ਹੈਗੇ। ਤੇ ਇੱਕ ਇਹ ਚੀਜ਼ ਵੀ ਤੁਸੀਂ ਆਪਾਂ ਨੂੰ ਸਕਰੀਨਸ਼ਾਟ ਲੈ ਕੇ ਭੇਜਣਾ ਤੇ ਆਪਾਂ ਸੂਟ ਤੁਹਾਡੇ ਘਰ ਤਾਈਂ ਪਹੁੰਚਦਾ ਕਰਾਂਗੇ। ਤੁਸੀਂ ਐਡਰੈਸ ਪ੍ਰੋਪਰ ਲਿਖ ਕੇ ਭੇਜਣਾ ਜੀ ਨਾਲ, ਹਨਾ। ਕਿੰਨਾ ਸੋਹਣਾ ਹੈਗਾ। ਆਪਣੀ ਹਰ ਵਾਰ ਕੋਸ਼ਿਸ਼ ਇਹੀ ਹੁੰਦੀ ਹੈ ਜੀ, ਬਹੁਤ ਜ਼ਿਆਦਾ ਸੋਹਣੇ ਸੋਹਣੇ ਸੂਟ ਲੈ ਕੇ ਆਈਏ ਆਪਾਂ ਭੈਣਾਂ ਲਈ। ਤੇ ਆਪਣੀ ਜਿਹੜੀ ਵੈਰਾਈਟੀ ਹੈਗੀ ਹੈ ਜੀ ਬਹੁਤ ਜ਼ਿਆਦਾ ਸੋਹਣੀ ਹੈ ਤੇ ਸਾਰੀਆਂ ਭੈਣਾਂ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ ਵੀਡੀਓ ਨੂੰ। ਲਓ, ਇਹਦੀ ਸਲਵਾਰ ਬਾਵਾ ਕਲਰ ਦੀ। ਲਓ, ਦੇਖੋ ਕਿੰਨਾ ਸੋਹਣਾ ਸੂਟ ਹੈਗਾ। ਤੁਸੀਂ ਸਾਡੇ ਤੋਂ ਸਿਲਾਈ ਕਰਾ ਕੇ ਵੀ ਸੂਟ ਲੈ ਸਕਦੇ ਹੋ ਜੀ, ਬਿਨਾਂ ਸਿਲਾਈ ਤੋਂ ਵੀ ਲੈ ਸਕਦੇ ਹੋ, ਇਹ ਤੁਹਾਡੀ ਚੁਆਇਸ ਰਹੂਗੀ। ਤੇ ਇਹ ਬਿਨਾਂ ਦੁਪੱਟੇ ਤੋਂ ਆਪਾਂ ਸੂਟ ਤੁਹਾਨੂੰ ਦਿਖਾ ਰਹੇ ਹਾਂ। ਜੇ ਤੁਸੀਂ ਦੁਪੱਟਾ ਨਾਲ ਐਡ ਕਰਵਾਉਣਾ ਤਾਂ ਤੁਸੀਂ ਮੈਨੂੰ ਲਿਖ ਕੇ ਭੇਜ ਸਕਦੇ ਹੋ। ਆਪਣੇ ਤੋਂ ਦੁਪੱਟਾ ਕਿਸੇ ਵੀ ਬ੍ਰਾਂਡ ਦਾ ਤੁਸੀਂ ਲੈ ਸਕਦੇ ਹੋ। ਲਓ ਜੀ, ਕਿੰਨਾ ਪਿਆਰਾ ਮਹਿਰੂਨ ਕਲਰ, ਖਿੜ ਖਿੜ ਉੱਠਦਾ ਜੀ ਸੂਟ, ਬਹੁਤ ਜ਼ਿਆਦਾ ਸੋਹਣਾ ਹੈਗਾ। ਦੇਖੋ, ਬੜਾ ਹੀ ਪਿਆਰਾ ਮਹਿਰੂਨ ਕਲਰ, ਸਾਰਿਆਂ ਦਾ ਫੇਵਰੇਟ ਕਲਰ ਹੁੰਦਾ ਮਹਿਰੂਨ।
ਹੈ ਨਾ, ਬਹੁਤ ਜ਼ਿਆਦਾ ਸੋਹਣਾ ਹੈ। ਲਓ, ਇਹ ਹੋ ਗਈ ਜੀ ਸਲਵਾਰ। ਮੈਚਿੰਗ ਦੇਖੋ, ਚੈੱਕ ਕਰੋ, ਬਹੁਤ ਪਿਆਰੀ ਪਿਆਰੀ ਹੈ। ਤੇ ਕੁਛ ਕੁ ਆਪਾਂ ਤੁਹਾਨੂੰ ਦਿਖਾਵਾਂਗੇ ਜੀ ਪਸ਼ਮੀਨੇ ਦੇ ਸੂਟ। ਇਹ ਵੀ ਕੋਟਰੇਜ ਹੈ। ਲਓ ਜੀ, ਜਿਵੇਂ ਆਪਾਂ ਤੁਹਾਨੂੰ ਪਹਿਲਾਂ ਇਹ ਵਾਲਾ ਕਲਰ ਚੈੱਕ ਕਰਵਾਇਆ ਸੀਗਾ ਨਾ ਜੀ, ਇਹ ਦੇਖੋ, ਮੈਂ ਤੁਹਾਨੂੰ ਦੁਬਾਰਾ ਦਿਖਾ। ਇਹਦੇ ਵਿੱਚ ਆਪਾਂ ਨੂੰ ਦੋ ਕਲਰ ਮਿਲਣਗੇ। ਆਹ ਵਾਲੇ, ਇਹਦੇ ਵਿੱਚ ਦੋ ਕਲਰ ਹੋ ਗਏ, ਇੱਕ ਇਹ ਵਾਲਾ ਹੋ ਗਿਆ, ਇਹ ਵਾਲਾ ਹੋ ਗਿਆ। ਤੇ ਜਿਹੜਾ ਹੈਗਾ ਜੀ ਆਪਣਾ ਮਹਿਰੂਨ, ਮਹਿਰੂਨ ਦੇ ਵਿੱਚ ਆਪਾਂ ਨੂੰ ਸਿੰਗਲ ਪੀਸ ਮਿਲੂਗਾ, ਸਿੰਗਲ ਹੀ ਕਲਰ ਹੈ। ਲਓ ਜੀ, ਇਹਦੇ ਵਿੱਚ ਆਪਾਂ ਨੂੰ ਮਿਲਣਗੇ ਦੋ ਕਲਰ। ਇਹਦੇ, ਠੀਕ ਹੈ ਜੀ। ਲਓ ਜੀ, ਲਓ ਭੈਣੋ, ਤੁਸੀਂ ਸਕਰੀਨਸ਼ਾਟ ਲਓ ਜਲਦੀ ਜਲਦੀ ਤੇ ਆਪਾਂ ਨੂੰ ਸੂਟ ਭੇਜੋ, ਆਪਦੇ ਲਈ ਬੁੱਕ ਕਰਵਾਓ। ਲਓ ਜੀ, ਆਪਾਂ ਤੁਹਾਨੂੰ ਪਸ਼ਮੀਨੇ ਦੇ ਵਿੱਚ ਵੀ ਦਿਖਾਉਣੇ ਆ। ਇਹ ਤਾਂ ਕਾਟਰੇਜ ਦੇ ਸੂਟ ਹੋ ਗਏ ਜੀ। ਇਹ ਹੋ ਗਿਆ ਜੀ ਪਸ਼ਮੀਨਾ, ਸ਼ਿਮਰ ਪਸ਼ਮੀਨਾ, ਜਿਹਦੇ ਵਿੱਚ ਸ਼ਾਈਨਿੰਗ ਹੈਗੀ ਸ਼ਿਮਰ ਦੀ। ਤੇ ਇਹਦੀ ਆਪਾਂ ਤੁਹਾਨੂੰ ਸ਼ਰਟ ਦੀ ਮੈਚਿੰਗ ਚੈੱਕ ਕਰਵਾਉਣੇ। ਸ਼ਰਟ ਬਹੁਤ ਜ਼ਿਆਦਾ ਸੋਹਣੀ ਹੈ, ਦੇਖੋ। ਬਾਕੀ ਜੀ ਸੂਟ ਜਦੋਂ ਬਣਦਾ, ਸਿਲਾਈ ਹੁੰਦਾ ਹੈ ਨਾ, ਸੂਟ ਦੀ ਬਹੁਤ ਸੋਹਣੀ ਗ੍ਰੇਸ ਬਣਦੀ ਹੈਗੀ। ਤੁਸੀਂ ਵੇਖੋ, ਆਪਦੇ ਲਈ ਸੂਟ ਚੈੱਕ ਕਰੋ। ਕਿਸੇ ਵੀ ਏਜ ਗਰੁੱਪ ਦੀ ਭੈਣ ਨੂੰ ਸੂਟ ਪਹਿਨ ਸਕਦੇ ਆ। ਇਹਦੇ ਨਾਲ ਵੀ ਬਲੈਕ ਸਲਵਾਰ ਹੈ ਜੀ। ਇਹਦੇ ਵਿੱਚ ਆਪਣੇ ਕੋਲੇ ਦੋ ਸੂਟ ਹੈ ਬਲੈਕ ਦੇ ਵਿੱਚ। ਇਹ ਕੋਟਰੇਜ ਦੇ ਵਿੱਚ ਹੋ ਗਿਆ ਜੀ ਬਲੈਕ, ਆ ਕੋਟਰੇਜ। ਠੀਕ ਹੈ। ਲਓ ਭੈਣੋ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮਿਲਦੇ ਹਾਂ ਜੀ ਆਪਾਂ ਸੋਹਣੇ ਸੋਹਣੇ ਸੂਟ ਲੈ ਕੇ ਅਗਲੀ ਵੀਡੀਓ ਨਾਲ। ਮੈਨੂੰ ਪੂਰੀ ਉਮੀਦ ਹੈ ਜੀ ਅੱਜ ਵਾਲੀ ਕਲੈਕਸ਼ਨ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਈ ਹੋਊ। ਪਸੰਦ ਆਈ ਤਾਂ ਸੋਹਣਾ ਜਿਹਾ ਤੇ ਪਿਆਰਾ ਜਿਹਾ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਣਾ। ਤੇ ਮਿਲਦੇ ਹਾਂ ਆਪਾਂ ਤੁਹਾਨੂੰ ਅਗਲੀ ਵੀਡੀਓ ਨਾਲ। ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।